ਸਤਿ ਸ਼੍ਰੀ ਅਕਾਲ, dainiksavera ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ। ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅਠਾਹਠਵਾਂ ਸਿੱਖ ਵਿੱਦਿਅਕ ਪੰਜਾਬੀ ਭਾਸ਼ਾ ਨੂੰ ਲੈ ਕੇ ਜਿਹੜਾ ਕਿ ਇੱਕ ਕਾਨਫਰੰਸ ਕਰਵਾਈ ਗਈ ਹੈ। ਸਾਡੇ ਨਾਲ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਇੰਦਰਵੀਰ ਸਿੰਘ ਨਿੱਜਰ ਨੇ, ਗੱਲਬਾਤ ਕਰਾਂਗੇ। ਅਠਾਹਠਵੀਂ ਜਿਹੜੀ ਵਿਸ਼ਵ ਸਿੱਖ ਵਿੱਦਿਅਕ ਜਿਹੜੀ ਕਿ ਅ, ਕਰਵਾਈ ਗਈ ਹੈ। ਨਿੱਜਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਜਿਹੜੀ ਕਿ ਕਾਨਫਰੰਸ ਬਾਰੇ?
ਅੱਜ ਦੀ ਕਾਨਫਰੰਸ ਜਿਹੜੀ ਸੀਗੀ, ਇਹ ਸਾਡੀ ਅਠਾਹਠਵੀਂ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਸੀਗੀ ਔਰ ਬਹੁਤ ਕਾਮਯਾਬ ਰਹੀ ਹੈ। ਇਹਦੇ 'ਚ ਜਿਹੜੇ punjab ਤਿੰਨ ਤਖਤ ਨੇ, ਤਿੰਨਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਆਏ ਸੀਗੇ ਔਰ ਸਪੀਕਰ ਸਾਹਿਬ ਆਏ ਸੀਗੇ, punjab ਵਿਧਾਨ ਸਭਾ ਦੇ ਲੋਕਲ ਐਮ ਪੀ ਆਏ ਸੀਗੇ ਸਾਡੇ ਕੰਗ ਸਾਹਿਬ, ਅਤੇ ਬਹੁਤ ਸਾਰੇ ਬੁੱਧੀਜੀਵੀ ਆਏ ਸੀਗੇ।
ਹੋਰ ਜੀ ਭਾਜੀ, ਹੈਲੋ ਸਰ, ਕਿੱਥੇ ਹੋ ਪੁੱਤ? ਨਹੀਂ, ਆਓ ਫਿਰ ਚੱਲੀਏ ਫਿਰ ਆਪਾਂ, ਇਹਨਾਂ ਤੇ ਜਾਣਾ ਚੰਡੀਗੜ੍ਹ ਨੂੰ ਤੇ ਆਪਾਂ ਆ ਜਾ ਫਿਰ ਆਪਾਂ ਚੱਲੀਏ।
ਬਾਬਾ ਸੇਵਾ ਸਿੰਘ ਜੀ ਆਏ ਸੀ, ਬਾਬਾ ਕਸ਼ਮੀਰਾ ਸਿੰਘ ਦੇ ਜਿਹੜੇ ਛੋਟੇ ਬਾਬਾ ਜੀ ਨੇ ਉਹ ਆਏ ਸੀਗੇ ਔਰ ਬਾਬਾ ਸਤਨਾਮ ਸਿੰਘ ਆਏ ਸੀਗੇ।
ਠੀਕ ਹੈ, ਲੈ ਲਓ।
ਸੋ ਬਹੁਤ ਸਾਰੇ ਬਾਬਾ ਆਏ, ਬਾਬਾ ਜੀ ਆਏ ਸੀਗੇ ਔਰ ਸਾਡੇ ਟੀਚਰ, ਪ੍ਰਿੰਸੀਪਲ, ਸਟੂਡੈਂਟਸ ਬਹੁਤ ਸਾਰੇ ਸਕੂਲਾਂ ਤੋਂ ਆਏ ਸੀਗੇ। ਸੋ ਸਭ ਨੇ ਵਿਚਾਰ ਵਟਾਂਦਰਾ ਕੀਤਾ ਔਰ ਮੈਨੂੰ ਆਸ ਹੈ ਕਿ ਅਸੀਂ ਜਿਸ ਕੰਮ ਲਈ ਇਹ ਕਾਨਫਰੰਸ ਕੀਤੀ, ਜਿਸ ਮੰਤਵ ਨਾਲ ਕੀਤੀ ਸੀਗੀ, ਉਹ ਅਸੀਂ ਪੂਰਾ ਕਰ ਸਕਾਂਗੇ। ਜਿਹੜਾ ਪੰਜਾਬੀਅਤ ਹੈ, ਪੰਜਾਬੀ ਪੰਜਾਬੀਅਤ ਔਰ ਕਿਸਾਨੀ ਅਤੇ ਵਾਤਾਵਰਨ, ਇਹ ਬਹੁਤ ਸਾਨੂੰ ਇਸ ਵਕਤ ਲੋੜ ਹੈ ਇਹਨਾਂ ਤਿੰਨਾਂ ਵਿਸ਼ਿਆਂ 'ਤੇ ਕੰਮ ਕਰਨ ਦੀ।
ਜਿਸ ਤਰ੍ਹਾਂ ਨਿੱਜਰ ਸਾਹਿਬ ਕਿਹਾ ਗਿਆ ਸੀ ਗੁਰੂ ਸਾਹਿਬ ਵੱਲੋਂ ਵੀ ਸਿੱਖਿਆ ਵਿਚਾਰੀ ਪਰਉਪਕਾਰੀ, ਸਿੱਖਿਆ ਇੱਕ ਦਾਨ ਜਾਂ ਸਿੱਖਿਆ ਇੱਕ ਗੁਣ ਸੀਗਾ ਜਿਹੜਾ ਕਿ ਬੱਚਿਆਂ ਨੂੰ ਅੱਗੇ ਸਿਖਾਉਣਾ ਸੀ, ਪਰ ਅੱਜ ਦਾ ਜਿਹੜਾ ਕਿ ਇੱਕ ਕਿੱਤਾ ਬਣਾ ਲਿਆ, ਇੱਕ ਕਾਰੋਬਾਰ ਬਣਾ ਲਿਆ।
ਨਹੀਂ, ਉਹ ਦੇਖੋ, ਪਤਾ ਗੱਲ ਕੀ ਹੁੰਦੀ ਆ, ਉਹ ਇਸ ਤਰ੍ਹਾਂ ਕਿ ਪਹਿਲਾਂ ਤਾਂ ਸਰਕਾਰਾਂ 'ਚ ਸਕੂਲ ਚੱਲਦੇ ਸੀ, ਹਸਪਤਾਲ ਚੱਲਦੇ ਸੀਗੇ। ਉਹਦੇ ਬਾਅਦ ਉਹ ਥੋੜ੍ਹਾ ਜਿਹਾ ਉਹਦਾ ਇੰਟਰਸਟ ਘੱਟ ਗਿਆ ਸਰਕਾਰਾਂ ਦਾ। ਪਿਛਲੇ ਪੰਜਾਹ ਸਾਲ ਤੋਂ ਇਨਵੈਸਟਮੈਂਟ ਘੱਟ ਗਈ, ਇੱਧਰ ਪੈਸੇ ਲੱਗਣੇ ਘੱਟ ਗਏ। ਤਾਂ ਕੁਦਰਤੀ ਗੱਲ ਹੈ, ਜਦੋਂ ਕੋਈ ਜਗ੍ਹਾ ਖਾਲੀ ਹੋਵੇ ਤਾਂ ਉੱਥੇ ਕੋਈ ਨਾ ਕੋਈ ਜਗ੍ਹਾ ਅੱਗੇ ਆ ਜਾਂਦੀ ਹੈ। ਸੋ ਬੱਚਿਆਂ ਕੋਲ ਫੀਸ ਲੈ ਕੇ ਪੜ੍ਹਾਉਣਾ ਕੋਈ ਮਾੜੀ ਗੱਲ ਨਹੀਂ ਹੈ, ਲੇਕਿਨ ਲੁੱਟਣਾ ਮਾੜੀ ਗੱਲ ਹੈ। ਸੋ ਲੁੱਟੀ ਜਾਓ ਤੁਸੀਂ ਬੱਚਿਆਂ ਨੂੰ, ਉਹ ਉਹ ਜਿਹੇ ਰਿਵਾਰਡ ਜਿਹਨੂੰ ਕਹਿੰਦੇ ਅੰਗਰੇਜ਼ੀ ਅੰਗਰੇਜ਼ੀ ਜਿਹੜੇ ਵੀ ਉਹ ਦੋ ਦੂਣੀ ਚਾਰ ਵਾਲਾ ਕਰ ਦਿਉ, ਉਹ ਗੱਲ ਮਾੜੀ ਹੈ। ਅਦਰਵਾਈਜ਼ ਤਾਂ ਸਾਨੂੰ ਜਿਹੜਾ ਵੀ ਕੋਈ ਕੰਮ ਕਰੇਗਾ, ਉਹ ਕਿਸੇ ਮੁਨਾਫੇ ਲਈ ਕਰੇਗਾ। ਸੋ ਇਹ ਕੋਈ ਇਹਨੂੰ ਕਿ ਇਹਨੂੰ ਇਹਨੂੰ ਸਾਨੂੰ ਹਾਲੇ ਵੀ ਇੱਕ ਪ੍ਰੋਫੈਸ਼ਨ ਰਹਿਣ ਦੇਣਾ ਚਾਹੀਦਾ, ਕਿੱਤਾ ਰਹਿਣ ਦੇਣਾ ਚਾਹੀਦਾ, ਇਹਨੂੰ ਧੰਦਾ ਨਹੀਂ ਬਣਾਉਣਾ ਚਾਹੀਦਾ। ਧੰਦਾ ਬਣਨਾ ਮਾੜੀ ਗੱਲ ਹੈ ਕਿਸੇ ਵੀ ਚੀਜ਼ ਦਾ।
ਤਾਂ ਜਿਸ ਤਰ੍ਹਾਂ ਸਿੰਘ ਸਾਹਿਬ ਵੀ ਗੱਲ ਕਰ ਰਹੇ ਸੀ ਕਿ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਕਈ ਸਕੂਲਾਂ ਦੇ ਵਿੱਚ ਅੰਗਰੇਜ਼ੀ ਜਾਂ ਹਿੰਦੀ ਤੋਂ ਇਲਾਵਾ ਜੇਕਰ ਕੋਈ ਬੱਚਾ ਪੰਜਾਬੀ ਬੋਲਦਾ ਤਾਂ ਉਸ ਨੂੰ ਜੁਰਮਾਨਾ ਕੀਤਾ ਜਾਂਦਾ, ਉਸ ਨੂੰ ਕੋਈ ਨਾ ਕੋਈ ਸਜ਼ਾ ਲਾਈ ਜਾਂਦੀ ਹੈ।
ਜੀ, ਉਹ ਉਹ ਸਾਡੇ ਨੋਟਿਸ ਆਈ ਗੱਲ, ਕਨਵੈਂਟ ਸਕੂਲਾਂ 'ਚ ਬਹੁਤਾ ਹੁੰਦਾ ਅਤੇ ਉਹ ਅਸੀਂ ਇਸ ਗੱਲ 'ਤੇ ਸੀਰੀਅਸ ਨੋਟ ਲਾਂਗੇ। ਸਪੀਕਰ ਸਾਹਿਬ ਦੇ ਨੋਟਿਸ ਗੱਲ ਆ ਗਈ ਆ, ਉਹ ਗੱਲ ਇਸ
ਅੱਜ ਕਿਹਨਾਂ ਕਿਹਨਾਂ ਵਿਸ਼ਿਆਂ 'ਤੇ ਜੇਕਰ ਦੇਖਿਆ ਜਾਵੇ ਵਿਚਾਰ ਚਰਚਾਵਾਂ ਹੋਈਆਂ ਨੇ ਤੇ ਅੱਗੇ ਕਿਹੜੇ ਵਿਸ਼ਿਆਂ ਨੂੰ ਹੋਰ ਗਹਿਰਾਈ ਨਾਲ
ਮੈਂ ਤੁਹਾਨੂੰ ਦੱਸਿਆ ਨਾ, ਸਾਡੇ ਜਿਹੜੇ ਤਿੰਨ ਮੇਨ ਵਿਸ਼ੇ ਨੇ ਨਾ, ਇੱਕ ਤਾਂ ਸਾਡਾ ਪੰਜਾਬੀਅਤ ਹੈ, ਪੰਜਾਬੀ ਹੈ, ਦੂਜਾ ਸਾਡਾ ਕਿਸਾਨੀ ਹੈ ਅਤੇ ਤੀਜਾ ਸਾਡਾ ਵਾਤਾਵਰਨ ਹੈ। ਇਹ ਸਾਰੇ ਸਾਡੇ ਜੇ ਹੱਲ ਹੋ ਜਾਂਦੇ ਨੇ ਅਤੇ ਸਿੱਖਿਆ ਔਰ ਪੰਜਾਬੀ ਜੇ ਅਸੀਂ ਹੱਲ ਕਰਦੇ ਹਾਂ, ਅਤੇ ਜਿਹੜੇ ਸਾਡੇ ਬਹੁਤ ਸਾਰੀ ਸਮੱਸਿਆਵਾਂ ਨੇ, ਜਿਹੜੇ ਸਾਡੇ ਬੱਚੇ ਬਾਹਰ ਜਾ ਰਹੇ ਨੇ, ਜਿਹੜੇ ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਸਾਰੀਆਂ ਇਹ 'ਚੋਂ ਨਿਕਲ ਆਉਣਗੀਆਂ। ਕਿਉਂਕਿ ਸਾਡੇ ਬੱਚੇ ਪੜ੍ਹ ਲਿਖ ਕੇ ਇੰਨੇ ਕਾ ਇੰਨੇ ਕਾਬਲ ਨਹੀਂ ਹੋਣ ਡੇ ਕਿ ਉਹਨਾਂ ਨੂੰ ਨੌਕਰੀਆਂ ਦੇ ਸਕੀਏ। ਮਤਲਬ ਪੜ੍ਹਾਈ ਦਾ ਮਿਆਰ ਮਾੜਾ ਆ। ਸੋ ਪੜ੍ਹਾਈ ਦਾ ਮਿਆਰ ਵੀ ਚੁੱਕਣਾ ਪਏਗਾ, ਆਪਣਾ ਪਾਣੀ ਬਚਾਉਣਾ ਪਏਗਾ, ਆਪਣੀ ਖੇਤੀ ਬਚਾਉਣੀ ਪਏਗੀ ਔਰ ਖੇਤੀ ਵੱਲ ਲੋਕਾਂ ਨੂੰ ਹੋਰ ਸਾਨੂੰ ਥੋੜ੍ਹਾ ਧੱਕਣਾ ਪਏਗਾ। ਜਿਵੇਂ ਕਿ ਕੱਲ੍ਹ ਦਵਿੰਦਰ ਸ਼ਰਮਾ ਜੀ ਨੇ ਗੱਲ ਕੀਤੀ ਹੈ ਕਿ ਸੱਤ ਪਰਸੈਂਟ ਲੋਕ ਵਾਪਸ ਪਿੰਡਾਂ ਨੂੰ ਚਲੇ ਗਏ ਨੇ। ਸੋ ਪੂਰੀ ਦੁਨੀਆ 'ਚ ਲੋਕ ਸ਼ਹਿਰਾਂ 'ਚੋਂ ਨਿਕਲ ਕੇ ਪਿੰਡਾਂ ਨੂੰ ਜਾਣ ਡੇ ਨੇ, ਪੰਜਾਬ ਆਪਣੇ ਹਿੰਦੁਸਤਾਨ 'ਚ ਸੱਤ ਪਰਸੈਂਟ ਲੋਕ ਵਾਪਸ ਚਲੇ ਗਏ ਨੇ। ਸੋ ਇਸ ਕਰਕੇ ਜਿਹੜਾ ਮੋੜਾ ਪਛਾਣ ਨੂੰ ਪੈਣ ਡਿਆ, ਸਾਨੂੰ ਇਹਦੇ ਬਾਰੇ ਵਿਚਾਰ ਕਰਕੇ ਵਿਚਾਰ ਅਸੀਂ ਕੀਤੀ ਹੈ, ਇਹ 'ਤੇ ਹੁਣ ਸਾਨੂੰ ਲਾਗੂ ਕਰਨੇ ਪੈਣਗੇ।
ਜੇਕਰ ਗੱਲ ਪੰਜਾਬੀ ਭਾਸ਼ਾ ਦੀ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਜਿਹੜਾ ਕਿ ਹੰਭਲਾ ਹੁਣ ਤੱਕ ਮਾਰਿਆ, ਉਹਦੇ ਠੋਸ ਨਤੀਜੇ ਨਿਕਲਣੇ ਸ਼ੁਰੂ ਹੋ, ਕਿਉਂਕਿ ਕਈ ਜਗ੍ਹਾ ਹਜੇ ਵੀ ਬੋਰਡ ਵੀ ਲੱਗ ਜਾਂਦੇ ਨੇ ਹਿੰਦੀ 'ਚ ਵੀ, ਅੰਗਰੇਜ਼ੀ 'ਚ ਵੀ, ਹੋਰ ਭਾਸ਼ਾ 'ਚ ਵੀ ਵੀ ਪਰ ਫਿਰ ਵੀ ਕਿਤੇ ਨਾ ਕਿਤੇ ਪੰਜਾਬੀ ਨੂੰ ਪਿੱਛੇ ਰੱਖਿਆ ਜਾਂਦਾ।
ਜੀ, ਉਹਦੇ 'ਚ ਮੈਂ ਦੱਸ ਰਿਹਾ ਸੀਗਾ, ਕੁਛ ਤਾਂ ਜਿਹੜੇ ਸਰਕਾਰੀ ਅਦਾਰੇ ਨੇ ਉੱਥੇ ਤਾਂ ਬ ਬਦਲੇ ਗਏ ਨੇ ਬੋਰਡ। ਜਿਹੜੇ ਵੱਡੇ ਵੱਡੇ ਅਦਾਰੇ ਨੇ, ਜਿਵੇਂ ਆ ਮੇਰੇ ਖਿਆਲ ਜਿਹੜੇ ਕਿਹੜੇ ਕੀ ਵੱਡੇ ਵੱਡੇ ਜਿਹੜੇ ਹੁੰਦੇ, ਜੋ ਵੀ ਇਹਨਾਂ ਨਾਮ ਮਲਟੀਨੈਸ਼ਨਲ, ਉਹ ਵੀ ਜਿਹੜੇ ਨੇ ਉਹ ਵੀ ਠੀਕ ਕਰ ਗਏ ਨੇ ਕੰਮ ਆਪਣਾ, ਉਹਨਾਂ ਕੋਲ ਪੈਸੇ ਚਾਰ ਹੁੰਦੇ ਆ। ਜਿਹੜੇ ਛੋਟੇ ਦੁਕਾਨਦਾਰ ਨੇ, ਕਰਿਆਨੇ ਵਾਲਾ, ਦੂਜਾ ਤੀਜਾ, ਉਹ ਕਈ ਵਾਰੀ ਗੁਰੇਜ਼ ਕਰ ਜਾਂਦਾ। ਉਹ ਸੋਚਦਾ ਕਿ ਮੈਂ ਨਵਾਂ ਬੋਰਡ ਲਾਊਂਗਾ, ਮੇਰਾ ਰੁਪਈਆ ਪੰਜ ਸੱਤ ਪੰਜ ਹਜ਼ਾਰ ਦੋ ਹਜ਼ਾਰ ਲੱਗੂਗਾ, ਉਹ ਕੰਜੂਸੀ ਕਰ ਜਾਂਦਾ। ਸੋ ਇਹ ਇਹਦੇ ਬਾਰੇ ਸਾਨੂੰ ਥੋੜ੍ਹੀ ਕਰਨ ਦੀ ਮਿਹਨਤ ਲੋੜ ਹੈ।
ਚੀਫ ਖਾਲਸਾ ਦੀਵਾਨ ਵੱਲੋਂ ਕੀ ਨਵੀਂ ਜਿਹੜੀ ਕਿ ਇੱਕ ਹੋਰ ਮੁਹਿੰਮ ਚਲਾਈ ਗਈ ਹੈ ਤੇ ਉਸ ਦਾ ਕੀ ਮੁੱਖ ਉਦੇਸ਼ ਹੋਵੇਗਾ?
ਅਸੀਂ ਅੱਜ ਇੱਥੇ ਸਭ ਸਭ ਨੇ ਕਿਹਾ ਕਿ ਸਾਰੇ ਪੰਜਾਬੀ ਕਿਤਾਬ ਪੁਸਤਕਾਂ ਪੜ੍ਹਨਗੇ, ਨੋਵਲਸ ਪੜ੍ਹਨਗੇ ਪੰਜਾਬੀ ਦੀਆਂ, ਔਰ ਹਰੇਕ ਘਰ ਦੇ ਵਿੱਚ ਜਿੰਨੇ ਸਾਡੇ ਸਟੂਡੈਂਟ ਨੇ, ਪੰਜਾਹ ਹਜ਼ਾਰ ਦੇ ਲਾਗੇ ਸਾਡੇ ਬੱਚੇ, ਟੀਚਰ ਵਗੈਰਾ ਨੇ, ਇਹ ਸਭ ਦੇ ਘਰ 'ਚ ਇੱਕ ਇੱਕ ਪੰਜਾਬੀ ਦੀ ਅਖਬਾਰ ਲਾਜ਼ਮੀ ਹੈ।
ਚੀਫ ਖਾਲਸਾ ਦੀਵਾਨ ਵੱਲੋਂ ਕਿੰਨੇ ਜਿਹੜੇ ਅਦਾਰੇ ਹੁਣ ਤੱਕ ਜਿਹੜੇ ਸਕੂਲ ਕਾਲਜ ਚਲਾਏ ਜਾ ਰਹੇ ਨੇ ਤੇ ਉਹਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਕਿਹੋ ਜਿਹੀ ਸਿੱਖਿਆ ਹੁੰਦੀ ਹੈ ਜਿਹੜੇ ਬੱਚੇ ਗ੍ਰਹਿਣ ਕਰਦੇ ਨੇ?
ਸਾਡੇ ਕੋਲ ਪੰਜਾਹ ਸਕੂਲ ਅਤੇ ਕਾਲਜ ਹੈਗੇ ਨੇ ਔਰ ਅਸੀਂ ਸਭ ਨੂੰ ਸਕੂਲਾਂ 'ਚ ਸਾਡੇ ਪੰਜਾਬੀ ਮੈਂ ਪੜ੍ਹਾਉਂਦੇ ਪੜ੍ਹਾਉਂਦੇ ਹਾਂ। ਅਸੀਂ ਪਾਠ ਵੀ ਸਿਖਾਉਂਦੇ ਹਾਂ, ਕੀਰਤਨ ਵੀ ਸਿਖਾਉਂਦੇ ਹਾਂ। ਸੋ ਗੁਰੂਆਂ ਨੂੰ ਸਭ ਜਦੋਂ ਵੀ ਗੁਰੂਆਂ ਦੇ ਪ੍ਰਕਾਸ਼ ਪੁਰਬ ਆਉਂਦੇ, ਅਸੀਂ ਉਹਨੂੰ ਮਨਾਉਂਦੇ ਵੀ ਹਾਂ। ਇਹ ਸਾਰਾ ਕੰਮ ਕਰਦੇ ਹਾਂ, ਅਸੀਂ ਸਿੱਖੀ ਨਾਲ ਜੋੜ ਕੇ ਰੱਖਦੇ ਹਾਂ।
ਤੇ ਮਤਲਬ ਅਠਾਹਠਵੀਂ ਕਾਨਫਰੰਸ ਸੀਗੀ ਇਹ, ਤੇ ਅਗਲੀ ਕਾਨਫਰੰਸ ਦਾ ਕੀ ਮੁੱਖ ਏਜੰਡਾ ਹੈ ਤੇ ਕਿੱਥੇ ਹੋਣ ਜਾ ਰਹੀ ਹੈ?
ਅਗਲੀ ਛੱਬੀ 'ਚ ਹੋਏਗੀ ਔਰ ਛੱਬੀ ਸਾਡੀ ਬੰਬੇ 'ਚ ਹੋਏਗੀ। ਬੰਬੇ ਵਾਲੇ ਨੇ ਮੰਗ ਕੀਤੀ ਸਾਡੇ ਕਾਨਫਰੰਸ ਕਰੋ। ਅੱਗੇ ਅਸੀਂ ਕਾਨਫਰੰਸ ਨਾ ਅੰਮ੍ਰਿਤਸਰ ਦੇ ਲਾਗੇ ਜਾ ਕੇ ਕਰੀ ਜਾਂਦੇ ਸੀਗੇ, ਪਰ ਸਾਡੀਆਂ ਪਹਿਲਾਂ ਵੀ ਹੋਈਆਂ, ਬੰਬੇ ਵੀ ਪਹਿਲਾਂ ਹੋਈ ਇੱਕ ਵਾਰ, ਕਾਨਪੁਰ ਵੀ ਹੋਈ ਹੈ, ਬਾਹਰ ਵੀ ਹੋਈਆਂ ਨੇ। ਲੇਕਿਨ ਹੁਣ ਅਸੀਂ ਪਿਛਲੀ ਅੰਮ੍ਰਿਤਸਰ ਕੀਤੀ ਸੀ, ਐਤਕੀ ਅਸੀਂ ਅਨੰਦਪੁਰ ਸਾਹਿਬ ਕੀਤੀ ਹੈ। ਸਾਡੇ ਮਨ 'ਚ ਸੀਗਾ ਕਿ ਅਸੀਂ ਖਾਲਸੇ ਦੀ ਧਰਤੀ 'ਤੇ ਜਾ ਕੇ ਇੱਕ ਕਾਨਫਰੰਸ ਕਰੀਏ। ਅਗਲੀ ਅਸੀਂ ਬੰਬੇ ਕਰਾਂਗੇ ਜਾ ਕੇ।
ਅੱਜ ਸਪੀਕਰ ਸਾਹਿਬ ਵੀ ਆਏ ਸੀ, ਐਮ ਪੀ ਸਾਹਿਬ ਵੀ ਸੀ, ਕੀ ਸਰਕਾਰ ਕੋਲੋਂ ਕੀ ਮੰਗ ਰੱਖੀ ਗਈ ਹੈ ਤੇ ਕਿਸ ਤਰ੍ਹਾਂ ਦੀ ਜਿਹੜੀ ਕਿ ਇੱਕ ਡਿਮਾਂਡਸ ਨੇ?
ਇਸ ਤਰ੍ਹਾਂ ਕੋਈ ਡਿਮਾਂਡ ਨਹੀਂ ਰੱਖੀ ਗਈ, ਕਿਉਂਕਿ ਸਾਡੇ ਗੈਸਟ ਸੀਗੇ, ਉਹਨਾਂ ਕੋਲ ਅਸੀਂ ਕੋਈ ਡਿਮਾਂਡ ਨਹੀਂ ਰੱਖੀ। ਜਿਹੜੀ ਸੰਗਤ ਵੱਲੋਂ ਡਿਮਾਂਡ ਸੀ ਜਾਂ ਜਿਹੜੀ ਜਥੇਦਾਰ ਸਾਹਿਬ ਨੇ ਇੱਕ ਗੱਲ ਕੀਤੀ ਹੈ ਕਿ ਤੁਸੀਂ ਜੋ ਵੀ ਐਕਸ਼ਨ ਲੈਣਾ ਚਾਹੀਦਾ, ਜਿਸ ਤਰ੍ਹਾਂ ਜਿਸ ਤਰ੍ਹਾਂ ਪੰਜਾਬੀ ਵਾਸਤੇ ਇੱਕ ਅਸੀਂ ਸ਼ਾਇਦ ਬੋਰਡ ਉਹਨੂੰ ਕਹਿੰਦੇ ਬਣਾਇਆ, ਜਿਹਦੇ 'ਚ ਜਸਵੰਤ ਸਿੰਘ, ਆਪਣੇ ਦੂਜੇ ਨੇ ਜ਼ਫਰ ਸਾਹਿਬ ਨੇ, ਉਹਨਾਂ ਨੂੰ ਇੰਚਾਰਜ ਲਾਇਆ, ਲੇਕਿਨ ਉਹਨਾਂ ਕੋਲ ਆਫਿਸ ਨਹੀਂ ਹੈ, ਘਰ ਨਹੀਂ ਹੈ, ਕੋਈ ਬਜਟ ਨਹੀਂ ਹੈ। ਸੋ ਇਹ ਅੱਜ ਅਸੀਂ ਡਿਸਕਸ ਕੀਤਾ ਕਿ ਸਰਕਾਰ ਦੇ ਅੱਗੇ ਰੱਖਾਂਗੇ ਕਿ ਉਹਨਾਂ ਨੂੰ ਤੁਸੀਂ ਘੱਟੋ ਘੱਟ ਜਲਦੀ ਤੋਂ ਜਲਦੀ, ਤਾਂ ਕਿ ਪੰਜਾਬੀ ਜਿਹੜੀ ਗੁਰਮੁਖ ਬਹੁਤ ਬਹੁਤ ਚਿੰਤਾ ਕਰਦੇ ਨੇ ਔਰ ਬੜੇ ਪਿਆਰੇ ਨੇ ਔਰ ਸਭ ਨੂੰ ਬੜੇ ਹਰਮਨ ਪਿਆਰੇ ਨੇ ਔਰ ਚੰਗੇ ਇਨਸਾਨ ਨੇ, ਔਰ ਪਰਮਾਤਮਾ ਭਲੀ ਕਰੇ, ਲੰਬੀ ਉਮਰ ਉਹਨਾਂ ਦੀ ਹੋਵੇ, ਉਹਨਾਂ ਨੂੰ ਪਰਮਾਤਮਾ ਹੋਰ ਰੁਤਬੇ ਦੇਵੇ।
ਕਿਉਂਕਿ ਸਪੀਕਰ ਸਾਹਿਬ ਖੁਦ ਵੀ ਇਹਨਾਂ ਚੀਜ਼ਾਂ ਲਈ ਚਿੰਤਾ ਜ਼ਾਹਰ ਕਰਦੇ ਰਹੇ ਨੇ।
ਬੜੇ ਹੀ ਮਹੱਤਵਪੂਰਨ ਮਤੇ ਅੱਜ ਇੱਥੇ ਪਾਸ ਕੀਤੇ ਗਏ ਆ ਵਿਸ਼ਵ ਪੰਜਾਬੀ ਕਾਨਫਰੰਸ ਦੇ ਵਿੱਚ, ਜਿਹੜੀ ਕਿ ਚੀਫ ਖਾਲਸਾ ਦੀਵਾਨ ਵੱਲੋਂ ਕਰਾਈ ਗਈ ਸੀ, ਔਰ ਇਹਦੇ ਲਈ ਮੈਂ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਹੋਰਾਂ ਦਾ ਬਹੁਤ ਧੰਨਵਾਦੀ ਹਾਂ। ਬਹੁਤ ਵਧੀਆ ਇੰਤਜ਼ਾਮ ਕੀਤਾ ਗਿਆ ਔਰ ਬੜੇ ਹੀ ਅਕੈਡਮਿਕ ਵਿਸ਼ਿਆਂ ਨੂੰ ਇੱਥੇ ਡਿਸਕਸ ਕੀਤਾ ਗਿਆ, ਔਰ ਮਾਂ ਬੋਲੀ ਦੀ ਜਿਹੜੀ ਉਹਨੂੰ ਕਾਇਮ ਰੱਖਣ ਲਈ, ਉਹਦਾ ਮਾਨ ਸਨਮਾਨ ਕਾਇਮ ਰੱਖਣ ਲਈ ਇੱਥੇ ਵਿਚਾਰਾਂ ਹੋਈਆਂ। ਉਹ ਮੇਰੇ ਵੀ ਦਿਲ ਦਾ ਸਬਜੈਕਟ ਹੈ। ਸਾਨੂੰ ਮਾਂ ਬੋਲੀ ਬੋਲੀ ਨੂੰ ਉਹਦੀ ਉਹਦੀ ਉੱਨਤੀ ਵੱਲ ਲੈ ਕੇ ਜਾਣਾ ਚਾਹੀਦਾ, ਔਰ ਜਿੰਨੀ ਵੱਧ ਪ੍ਰਫੁੱਲਤ ਹੋਏਗੀ, ਓਨਾ ਸਾਡਾ ਸਮਾਜ, ਸਾਡੀ ਸੁਸਾਇਟੀ ਪ੍ਰਫੁੱਲਤ ਹੋਏਗੀ।
ਸਰ, ਅਜਿਹੇ
ਸਾਹਿਬ ਨੇ ਬੋਲੀ ਜਾਂਦੀ।
ਇਸ ਤਰ੍ਹਾਂ ਦਾ ਕੋਈ ਵੀ ਅਗਰ ਕੋਈ ਸਕੂਲ ਹੈ ਤਾਂ ਸਾਡੇ ਧਿਆਨ 'ਚ ਲਿਆ ਜਾਵੇ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਏਗਾ, ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
ਪੰਡਾਲ ਛੱਡ ਕੇ ਜਾ ਰਹੇ ਸੰਗਤ ਦੇ ਸਿੱਖ ਚਰਨਾਂ ਵਿੱਚ ਆਵਾਜ਼ ਸੁਣਨ ਲਈ ਕਦਮ ਜਾਰੀ ਰੱਖੋ, ਆਵਾਜ਼ ਤੇ
ਸਪੀਕਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਤਿੰਨ ਜਿਹੜੀ ਦੀ ਸੀਟਾਂ ਜਿੱਤ ਲਈਆਂ ਉਪ ਚੋਣਾਂ ਦੇ ਵਿੱਚ ਆਪ?
ਦੇਖੋ ਜੀ, ਜਿੰਨੇ ਜਿੱਤੇ ਨੇ, ਜਿੰਨੇ ਵੀ ਜਿੱਤੇ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਔਰ ਇਸ ਤਰ੍ਹਾਂ ਲੋਕ ਸੇਵਾ ਨੂੰ ਜਾਰੀ ਰੱਖਣ।
ਕੰਨ ਤਿਆਰ ਰੱਖੋ। ਅੱਜ ਦੇ ਸਮਾਗਮ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਅਕਾਲ ਤਖਤ ਸਾਹਿਬ ਤੋਂ।
ਰੂਪਨਗਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਨਜੀਤ ਸਿੰਘ।